ਇਹ ਆ ਜੀ ਸਾਡਾ ਪਹਿਲਾ ਵਲੋਗ ਤੇ ਤੁਸੀਂ ਸਾਰੇ ਜਣੇ ਇੰਜੋਏ ਕਰੋ, ਦੇਖੋ, ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਇਹ ਫੈਮਿਲੀ ਵਲੋਗ ਆ, ਨਾ ਕਿ ਕੋਈ ਇਹਦੇ ਵਿੱਚ ਗਾਲੀ ਗਲੋਚ ਆ। ਜੋ ਆਪਾਂ ਇੰਜੋਏ ਕਰਦੇ ਆ ਉਹੀ ਆ ਸਿਰਫ, ਕੋਈ ਗਾਲੀ ਗਲੋਚ ਨਹੀਂ ਆ। ਤੁਸੀਂ ਸਾਰੇ ਵੇਖ ਸਕਦੇ ਜੇ। ਤੇ ਵੈਸੇ ਮੈਂ ਥੋੜ੍ਹਾ ਜਿਹਾ ਸੰਗਦਾ ਆ ਕੈਮਰੇ ਦੇ ਅੱਗੇ ਆਉਣ ਤੋਂ, ਪਰ ਫਿਰ ਵੀ ਹੁਣ ਕੋਸ਼ਿਸ਼ ਕਰਾਂਗੇ ਕਿ ਆਪਾਂ ਆਪਣਾ ਫੇਸ ਵਿਖਾਈਏ ਤੇ ਤੁਸੀਂ ਇੰਜੋਏ ਕਰੋ। Thank you. ਹਾਂਜੀ, ਬਾਕੀ ਆਪਣੀ ਲੱਗੀ ਸਾਹਮਣੇ ਗੱਡੀ ਤੇ ਬਹੁਤ ਵੀਰ ਭਰਾ ਪੁੱਛਦੇ ਆ ਇਹਦੇ ਵਿੱਚ ਕੀ ਕੀ ਕਰਵਾਇਆ ਨਾ, ਕਿੱਦਾਂ ਟਾਇਰਾਂ ਵਾਲੀਆਂ ਲਾਈਟਾਂ ਕਿੱਥੋਂ ਲਵਾਈਆਂ। ਤੁਹਾਨੂੰ ਸਾਰਾ ਕਿਸੇ ਦਿਨ ਦੱਸਾਂਗੇ, ਇਹਦਾ ਵੱਖਰਾ ਵਲੋਗ ਬਣਾਵਾਂਗੇ ਇੱਕ, ਤੁਹਾਨੂੰ ਸਾਰਾ ਡਿਟੇਲ 'ਚ ਦੱਸਾਂਗੇ ਕਿੱਥੋਂ ਕੀ ਕੀ ਕਰਵਾਇਆ ਆਪਾਂ ਤੇ ਵੀਲ ਕਿੰਨੇ ਇੰਚ ਆ ਤੇ ਕਿੱਥੋਂ ਪਵਾਏ ਆ, ਸਾਰਾ ਦੱਸਾਂਗੇ। ਆਪਾਂ ਬਹੁਤ ਘੱਟ ਵੀਡੀਓ ਪਾਉਂਦੇ ਆ ਨਾ ਗੱਡੀ ਦੀਆਂ ਜਾਂ ਆਪਣੀ ਗੱਡੀ ਦੇ ਨਾਲ। ਬਾਕੀ ਮੈਸੇਜ ਆ ਜਾਂਦੇ ਹੁੰਦੇ ਸਨੈਪਚੈਟ ਤੇ, ਤੇ ਕੋਈ ਨਾ ਤੁਹਾਨੂੰ ਸਾਰਾ ਦੱਸਾਂਗੇ ਡਿਟੇਲ 'ਚ ਕੀ ਕੀ ਲਵਾਇਆ। ਵੇਖੋ, ਇਹਦੇ ਬੈਕ ਲਾਈਟਾਂ ਲਵਾਈਆਂ ਜਿਹੜੀਆਂ, ਇਹ ਝਮੱਕੇ ਵੀ ਮਾਰਦੀਆਂ ਵਾ ਤੇ ਉੱਦਾਂ ਵੀ ਚੱਲਦੀਆਂ ਵਾ। ਬਾਈ ਚਾਂਸ ਕਿਸੇ ਵੇਲੇ ਹੁੰਦਾ ਨਾ ਕੋਈ ਮਗਰੋਂ ਆਉਣ ਡਿਆ ਹੁੰਦਾ ਵਾ, ਡਿੱਪਰ ਮਾਰੀ ਜਾਂਦਾ, ਡਿੱਪਰ ਮਾਰੀ ਜਾਂਦਾ, ਫਿਰ ਇਹ ਲਾਈਟਾਂ ਛੱਡ ਦੇਈਦੀਆਂ, ਅਗਲਾ ਫਿਰ ਅੰਨ੍ਹਾ ਕਰ ਦਿੰਦੀਆਂ। ਇਹ ਸਿਸਟਮ ਤੇ ਇਹਦੇ ਵਿੱਚ ਬੜਾ ਕੁਝ ਕਰਾਇਆ ਸੀ ਤੇ ਸਾਰਾ ਤੁਹਾਨੂੰ ਡਿਟੇਲ 'ਚ ਦੱਸਾਂਗੇ। ਹਜੇ ਆਪਣਾ ਇਹੋ ਵਲੋਗ ਵੇਖੋ, ਇੰਜੋਏ ਕਰੋ, ਦੱਸੋ ਜੇ ਵਧੀਆ ਲੱਗਿਆ ਤਾਂ ਹੋਰ ਨਵੇਂ ਨਵੇਂ ਵਲੋਗ ਲੈ ਕੇ ਆਵਾਂਗੇ। ਗੱਡੀ ਦੇ ਅਸੀਂ ਸਾਰਾ ਹੀ A to Z vlog ਬਣਾ ਕੇ ਤੁਹਾਨੂੰ ਦੱਸਾਂਗੇ। ਤੇ ਬਾਕੀ ਵਲੋਗ ਨੂੰ ਸ਼ੇਅਰ ਕਰ ਦਿਓ ਕਿ ਹੋਰ ਸਾਨੂੰ ਵਧੀਆ ਵਧੀਆ ਲੱਗੇ ਕਿ ਆਪਣਾ ਵਲੋਗ ਸ਼ੇਅਰ ਹੁੰਦਾ ਵਾ ਆਪਣੀ, ਹਨਾ। ਤੇ ਆਪਣਾ ਇੱਥੇ ਤੁਹਾਨੂੰ ਪਤਾ ਬਾਕੀ ਅਸੀਂ ਜਾਨਵਰ ਰੱਖੇ ਆ, ਸਾਰਾ ਤੁਹਾਨੂੰ ਦੱਸਾਂਗੇ ਇਹਨਾਂ ਬਾਰੇ ਵੀ, ਕਿੱਦਾਂ ਰੱਖੇ ਆ, ਕਿਹਨਾਂ ਦੇ ਆ, ਕਿਉਂ ਰੱਖੇ ਆ, ਸਾਰਾ ਤੁਹਾਨੂੰ ਦੱਸਾਂਗੇ। ਵੀਡੀਓ ਦੇ ਨਾਲ ਬਣੇ ਰਿਹਾ ਕਰੋ। ਤੇ ਜ਼ਿਆਦਾਤਰ ਮੈਂ ਨਾ ਮੂੰਹ ਵਿਖਾਉਣ ਤੋਂ ਸ਼ਰਮਾਉਂਦਾ, ਹਾਲੇ ਮੈਂ ਕਦੀ ਬਣਾਏ ਨਹੀਂ ਵਲੋਗ, ਤੇ ਮੈਨੂੰ ਮੇਰੇ ਯਾਰ ਦੋਸਤ ਕਹਿੰਦੇ ਆ ਕਿ ਵਲੋਗ ਬਣਾਇਆ ਕਰ। ਜਿੰਨਾ ਅਸੀਂ ਆਪਣਾ ਯਾਰਾਂ ਦੋਸਤਾਂ ਦੇ ਨਾਲ ਚਿੱਲ ਕਰਦੇ ਆ ਜਾਂ ਜਿੱਦਾਂ ਕਿ ਵੀ ਕਰਦੇ ਆ, ਭਾਵੇਂ ਜ਼ਿਆਦਾ ਵਾ ਭਾਵੇਂ ਥੋੜ੍ਹਾ ਵਾ, ਆਂਹਦੇ ਵਲੋਗ ਬਣਾਇਆ ਕਰ, ਤੇ ਤਾਂ ਅਸੀਂ ਸਟਾਰਟ ਕੀਤੇ ਆ। ਆਪਾਂ ਚੱਲੇ ਆ ਜਿਮ ਤੇ ਸਾਨੂੰ ਆ ਗਰਾਊਂਡ ਟੱਪ ਕੇ ਜਾਣਾ ਪੈਂਦਾ। ਅੱਜ ਬਹੁਤ ਜ਼ਿਆਦਾ ਮੀਂਹ ਪੈਣ ਡਿਆ ਸੀਗਾ ਤੇ ਆਪਣਾ ਮੋਟਾ ਭਾਈ ਸਾਨੂੰ ਆ ਗਿਆ ਲੈਣ। ਅੱਜ ਬੱਤੀ ਨਾ ਲੱਗ ਜਾਂ ਕਿਤੇ ਭਰਾਵਾ।
ਬਚ ਗਿਆ ਉਹ, ਬਾਅਦ ਜਿਮ ਵੀ ਲੈਣ ਜਾਣਾ ਜੀ।
ਉਹ ਮੰਮਾ ਜੋੜ ਵੇ ਕਿੰਨੇ ਉੱਥੇ।
ਉਹੀ ਕਹਿਣਾ ਮੈਂ।
ਚਲੋ ਜੀ, ਚੱਲੀਏ ਹੁਣ ਆਪਾਂ ਜਿਮ। ਫਿਰ ਜੁੜੇ ਰਹੋ ਸਾਡੇ ਵਲੋਗ ਦੇ ਵਿੱਚ, ਤੁਹਾਨੂੰ ਵਿਖਾਉਂਦੇ ਆ ਅੱਗੇ ਜਿਮ ਜਾ ਕੇ।
ਅੱਜ ਕਿਹੜਾ ਸੈੱਟ ਲਾਣਾ ਜੀ?
ਅੱਜ ਬਾਈ ਟਰਾਈ ਲਾਵਾਂਗੇ।
ਬਾਈ ਟਰਾਈ।
ਵਿਊ ਚੈੱਕ ਕਰੋ ਤੁਸੀਂ ਅੱਜ।
ਦਿਲ ਗਾਰਡਨ ਗਾਰਡਨ ਹੋਇਆ ਪਿਆ।
ਦਿਲ ਗਾਰਡਨ ਗਾਰਡਨ ਹੋਇਆ ਪਿਆ, ਚੈੱਕ ਕਰ। ਓਏ ਹੋਏ ਹੋਏ ਹੋਏ। ਮੰਮਾ, ਸੱਚੀ ਬੜਾ ਸੋਹਣਾ ਵਿਊ ਹੀ ਓਏ।
ਉਹੀ ਕਹਿਣ ਡਿਆ ਵਾਂ।
ਵੀਰੂ ਕਿੱਥੇ ਆ?
ਲੈਣ ਜਾਣਾ ਪੈਣਾ।
ਭਾਜੀ, ਉਹ ਵੇਖੋ ਫੋਰਚੂਨਰ ਦਾ ਹਾਲ।
ਤਾਂ ਕਹਿੰਦੇ ਸੇਫਟੀ ਗੱਡੀ ਆ।
ਸੇਫਟੀ ਗੱਡੀ ਆ, ਉਹ ਖਿਲਾਰਤੀ ਜਿਹਨੇ। ਮੈਂ ਕਹਿੰਦਾ ਘੱਟੋ ਘੱਟ 9-10 ਪਲਟੀਆਂ ਤੇ ਪਈਆਂ ਹੋਣਗੀਆਂ ਕਿ ਨਹੀਂ ਗੁਰੂ ਜੀ?
ਪਈ ਹੋਣੀ ਮਹਾਰਾਜ, ਤਾਂ ਹੀ ਤੇ ਆਹ ਹਾਲ ਹੋਇਆ ਜੇ।
ਅੱਗੇ ਅੱਗੇ ਵੇ, ਅੱਗੇ ਵੇ।
ਹਾਂਜੀ, ਚਲੋ ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਹੁਣ ਜਿਮ 'ਚ।
ਹੁਣ ਆਪਾਂ ਜਿਮ, ਤੁਹਾਨੂੰ ਜਿਮ 'ਚ ਮਿਲਦੇ ਆ।
ਕੀ ਪਤਾ ਰਾਹ 'ਚ ਕੋਈ ਨਾ ਕੋਈ ਛੋੜ ਲਿਆ ਜਾਏ, ਪਰ ਉਦਾਂ ਅਸੀਂ ਜਿਮ 'ਚ ਹੀ ਮਿਲਾਂਗੇ ਤੁਹਾਨੂੰ। ਵਿਊ ਚੈੱਕ ਕਰ ਲਓ ਇੱਕ ਵਾਰੀ ਤੁਸੀਂ
ਦੁਬਈ।
ਦੁਬਈ ਦੀ।
ਓਹੋ,
ਓਏ ਹੋਏ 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 ਹੋਏ, ਜਿਹਦੀ ਗੱਲ ਦਾ ਡਰ ਹੀ ਉਹੀ ਹੋ ਗਿਆ ਜੇ। ਉੱਤੇ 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 ਜਾਣ ਦੇ, ਮੈਂ ਤਾਂ ਕਹਿੰਦਾ ਉੱਤੇ ਉੱਤੇ ਜਾਣ ਦੇ ਭਰਾਵਾ, ਉੱਤੇ ਉੱਤੇ ਜਾਣ ਦੇ ਉੱਧਰ ਆ ਥੜੀ ਜਿਹੀ ਉੱਤੋਂ ਦੀ ਜਾਣ ਦੇ, ਤੇਰੇ ਕੰਮ ਖਰਾਬ।
ਚੈੱਕ ਕਰੋ ਜੀ।
ਇੱਧਰ ਨੂੰ ਆਹੋ, ਇਹ ਪਾਣੀ ਘਟ ਗਿਆ ਵਾ, ਨਹੀਂ ਤੇ ਪਾਣੀ ਇੱਥੇ ਆ ਥੜੀ ਥੜੀ ਜਿੰਨਾ ਹੁੰਦਾ ਵਾ, ਪਾਣੀ ਘਟ ਗਿਆ ਵਾ ਇਹ।
ਹਜੇ ਤੇ ਪਾਣੀ ਘਟਿਆ ਵਾ।
ਆਪਾਂ ਹੁਣ ਸਾਈਡ ਸਾਈਡ ਤੇ ਜਾਣ ਦੇ, ਤੁਸੀਂ ਹਾਲ ਵੇਖ ਲਓ ਤੁਸੀਂ।
ਹੁਣ ਆਪਾਂ ਪਾਣੀ ਦੇ ਅੰਦਰ ਜਾਣਾ ਜੇ।
ਓਏ ਉੱਥੋਂ ਤੱਕ ਜਾਣ ਦੇ ਜਿੱਥੋਂ ਤੱਕ ਜਾਇਆ ਜਾਂਦਾ।
ਅਸਾਲ ਨਹੀਂ ਜਾਇਆ ਜਾਣਾ ਕੋਈ। ਚੱਲ ਵੀ ਤਿਆਰ ਰਹੀ।
ਚੱਲ ਹੋਰ ਭਾਜੀ। ਓਏ ਆ ਪੈ ਬੂਟਾਂ 'ਚ ਪਾਣੀ ਪੈ ਗਿਆ ਯਾਰ।
ਚੈੱਕ ਕਰੋ ਵੀਰ ਜੀ, ਚੈੱਕ ਕਰੋ।
ਆਪਣੇ ਜਿੰਮ ਤਾਂ ਉੱਧਰ ਹੀ ਆ, ਪਰ ਸਾਨੂੰ ਕਿਸੇ ਬੰਦੇ ਨੂੰ, ਆਪਾਂ ਕਿਸੇ ਬੰਦੇ ਨੂੰ ਲੈਣ ਜਾਣ ਡੇ ਆ, ਤੁਹਾਨੂੰ ਕੋਈ ਬੰਦਾ ਵਿਖਾਉਂਦੇ ਆ।
ਅੱਜ ਹੁਣ ਮੈਂ ਆਪਾਂ ਤੁਹਾਨੂੰ ਜਾਂਦੇ ਹੋਏ ਗੱਲ ਤਾਂ ਸੁਣੋ, ਬੰਦਾ ਚੱਕ ਕੇ ਤੁਹਾਨੂੰ ਇੱਕ ਹੋਰ ਰਾਹ ਵਿਖਾਨੇ, ਉੱਥੇ ਇਹਦੇ ਨਾਲੋਂ ਜ਼ਿਆਦਾ ਪਾਣੀ ਹੁੰਦਾ ਵਾ।
ਹਾਂ, ਉਹ ਕਿਹੜਾ ਰਾਸਤਾ ਤੇ
ਫੁਆਰਾ ਚੌਂਕ ਆਪਣਾ, ਉੱਥੇ ਬਹੁਤ ਜ਼ਿਆਦਾ ਪਾਣੀ ਹੁੰਦਾ ਜੇ।
ਉੱਥੇ ਜ਼ਿਆਦਾ ਪਾਣੀ ਹੁੰਦਾ? ਓਏ ਅੱਛਾ ਠੀਕ ਆ, ਠੀਕ ਆ ਉੱਧਰ, ਓਕੇ ਓਕੇ ਓਕੇ, ਕੋਈ ਗੱਲ ਨਹੀਂ।
ਹੁਣ ਤੁਹਾਨੂੰ ਉਹ ਵੀਡੀਓ ਵਿਖਾਨੇ ਹੁਣ ਆਪਾਂ।
ਤਾਂ ਵਿਊ ਚੈੱਕ ਕਰੋ ਤੁਸੀਂ ਜਰਾ, ਕੋਠੀਆਂ ਦੇ ਵਿੱਚ ਉਹ ਉੱਤੇ ਆਉਣ ਡਿਆ ਨਾ, ਇਹਦਾ ਵਿਊ ਬਹੁਤਾ ਸਿਰਾ ਆਉਣ ਡਿਆ।
ਵੇਖੋ ਜੀ, ਤਾਂ ਉੱਤੇ ਕਰ ਲਾ ਸਾਲਿਆ, ਉਹਨੂੰ ਫੋਨ ਕਰਦਾ ਫਿਰ ਮੈਂ।
ਉਹਨੂੰ ਫੇਰ ਫੋਨ ਕਰਕੇ ਭਰਾਵਾ ਬਾਹਰ ਆ, ਪਾਣੀ ਅੱਗੇ ਬੜਾ ਤੁਹਾਡੇ ਘਰ ਦੇ ਬਾਹਰ। ਜੀ ਸਾਡੇ ਬੰਦੇ ਦਾ ਹੋ ਗਿਆ ਜੇ ਫੋਨ ਖਰਾਬ, ਤੇ ਉਹ ਕਹਿ ਰਿਹਾ ਕਿ ਆਪਾਂ ਕਿੱਥੇ ਆ, ਉਹ ਬੋਰੀ ਮੰਦਰ ਲਾਗੇ ਤੇ ਨਾ ਉਹਦੇ ਕੋਲ ਫੋਨ ਆ, ਨਾ ਉਹਦੇ ਕੋਲ ਕੋਈ ਚੀਜ਼ ਆ।
ਆਹ ਬਲੌਗ ਬੋੜੀ ਮੰਦਰ ਲੱਗਿਆ ਨਾ ਬੰਦੇ ਦਾ ਪਤਾ ਕਿੱਥੇ ਹੈ ਇੱਥੇ।
ਹੁਣ ਉਹਨੂੰ ਲੱਭੀਏ ਕਿੱਥੋਂ ਅਸੀਂ ਇੰਨੇ ਵੱਡੇ ਸ਼ਹਿਰ 'ਚੋਂ? ਲੱਭ ਭਰਾਵਾ ਉਹਨੂੰ ਲੱਭ, ਕਿੱਥੇ ਆ ਉਹ?
ਲੱਭਣ ਤੇ ਦੇ ਵੀਰ ਜੀ,
ਉਹ ਯਾਰ ਆਪਾਂ ਉਹਦੇ ਘਰ ਦੇ ਬਾਹਰ ਖਲੋਤੇ, ਇੱਧਰ ਕਿੱਦਾਂ ਆ ਗਿਆ ਉਹ ਇੰਨੀ ਛੇਤੀ ਭਰਾਵਾ?
ਜਦੋਂ ਘੱਟ ਹੀ ਹੈ ਪਾਣੀ। ਲੋ ਵੀਰ ਜੀ,
ਹਾਂਜੀ, ਦੂਜੀ ਆਪਣੀ ਹੈਗੀ ਜੇ ਆਹ ਵਾਲੀ ਜਗ੍ਹਾ।
ਫੁਆਰਾ ਚੌਂਕ ਜਿਹੜਾ ਤੁਹਾਨੂੰ ਕਿਹਾ, ਲੋਕੇਸ਼ਨ ਵਿਖਾ ਦਿਓ।
ਉਹ ਰਹਿਣ ਦੇ, ਮੋੜ ਲਾ, ਮੋੜ ਲਾ ਓਏ, ਮੋੜ ਲਾ। ਮੈਂ ਨੀ ਉਹ ਭਰਾਵਾ ਭੇਜਣਾ ਹੀ ਸਾਰਾ ਹੀ।
ਕੁਛ ਨਹੀਂ ਹੁੰਦਾ ਏ, ਨਹੀਂ ਭੇਜਦਾ, ਪੈਰ ਚੱਕ ਲਾ ਉੱਤੇ ਬਸ।
ਅੱਜ ਪਾਣੀ ਘੱਟ ਆ,
ਆਈ ਪਾਣੀ ਘੱਟ ਆ।
ਨਹੀਂ ਤੇ ਪਾਣੀ ਇੱਥੇ ਭਰਾਵਾ ਕਿੰਨਾ ਕਿੰਨਾ ਹੁੰਦਾ ਆ। ਚੈੱਕ ਕਰ ਲਓ। ਆ ਮੈਨੂੰ ਦੂਜੀ ਵਾਲੀ ਆ ਰੋਡ ਤੇ ਲੈ ਆਇਆ ਵਾਂ, ਉਹ ਲੱਭਣ ਡਿਆ ਨਹੀਂ ਆ। ਚੱਲ ਚੱਲੀਏ ਘਰ, ਨਾਨ ਨੂਨ ਖਾਈਏ ਗੋਲੀ ਮਾਰ।
ਲੋ ਵੀਰ ਜੀ, ਫੋਨ ਕਰਨ ਲੱਗਾ ਉਹਨੂੰ, ਵੇਖੋ।
ਆ ਲਾਸਟ ਫੋਨ ਹੀ ਉਹ ਆਦੇ ਫੋਨ ਵੀ ਆਪਣੇ ਘਰ ਦੇ ਦੇ ਗਿਆ ਵਾ, ਚੰਗਾ ਬੰਦਾ ਹੀ।
ਆਪਾਂ ਤੇ ਭੈਣ ਚ ਘਰਦਿਆਂ ਨੂੰ ਫੋਨ ਵੀ ਨਹੀਂ ਫੜਾ ਕੇ ਆਨੇ।
ਮੇਰਾ ਨਹੀਂ ਦਿਲ ਲੱਗਣ ਡਿਆ ਜਿੰਮ ਜਾਣ ਦਾ, ਨਾਨ ਨੂਨ ਖਾਈਏ ਤੇ ਘਰ ਚੱਲੀਏ।
ਚਲੋ ਜੀ, ਅੱਜ ਜਿਮ ਡੇ ਨਹੀਂ, ਨਾਨ ਡੇ ਅੱਜ।
ਅੱਜ ਨਾਨ ਨੂਨ ਖਾਈਏ ਤੇ ਘਰ ਚੱਲੀਏ। ਛੱਡ ਪਰੇ ਯਾਰ, ਜਾਣ ਦੇ ਵਾਪਸ। ਉਹਨੂੰ ਫੋਨ ਲਾ ਲਾ, ਕਹਿ ਜੇ ਤੇ ਉਧਰਲੇ ਬੰਨੇ ਤੇ ਨਹੀਂ ਖਲੋਤਾ ਵਿਚਕਾਰ ਹੈਂ।
ਕਿੱਧਰ ਕਿੱਧਰ?
ਸਾਨੂੰ ਇੱਕ ਹੋਰ ਜਗ੍ਹਾ ਟੱਕਰੀ ਆ ਰਾਹ 'ਚ ਪਾਣੀ ਵਾਲੀ। ਭਰਾਵਾ ਉੱਥੇ ਬਹੁਤ ਪਾਣੀ ਹੁੰਦਾ ਸੱਚ ਅੱਗੇ। ਇੱਧਰ ਨੂੰ ਮੋੜ ਲਾ ਤੂੰ, ਇੱਧਰ ਨੂੰ।
ਉਹ ਵੇਖੋ ਜੀ, ਉਹ ਵੇਖੋ ਬੰਦਾ।
ਉੱਥੇ ਬੜਾ ਪਾਣੀ ਆ, ਇੱਧਰ ਨੂੰ ਮੋੜ ਤੂੰ, ਇੱਧਰ ਨੂੰ ਮੋੜ ਹੋਵੇ। ਉਹ ਭਰਾਵਾ ਮੋਟੇ ਚੱਲ ਹੁਣ।
ਆਏ ਨਾਨ ਖਾਣੇ।
ਛੱਡ ਜਿੰਮ, ਖਾਈਏ ਨਾਨ। ਮੋਟੇ, ਦੂਜੀ ਵਾਰੀ ਖਾਲੇ ਲੱਗਾ ਤੂੰ। ਇਹ ਆ ਜੀ ਸਾਡੇ ਕਾਦੀਆਂ ਦੀ ਚੁੰਗੀ, ਕਾਦੀਆਂ ਦੀ ਚੁੰਗੀ ਕਹਿੰਦੇ ਨਾ।
ਮੂੰਹ ਲੱਗੇ ਦਾ ਲੈ ਗਿਆ ਤੂੰ।
ਹਾਂਜੀ।
ਲੋ ਜੀ, ਹੁਣ ਕਾਦੀਆਂ ਰੋਡ 'ਚ ਆ ਜੇ ਨਵਾਂ ਜਿਮ ਓਪਨ ਆਇਆ, ਵੇਖੋ ਫਿਟ ਲੈਬ।
ਅੱਜ ਅਸੀਂ ਘੁੰਮਣਾ ਹੀ ਆ ਬਸ। ਅੱਜ ਅਸੀਂ ਘੁੰਮਣਾ ਹੀ ਘੁੰਮਣਾ ਵਾ। ਅੱਜ ਜੋ ਮਰਜ਼ੀ ਹੋ ਜੇ, ਜਿੰਮ ਜੁਮ ਚੱਲ ਜਾਂਗੇ। ਜਿੰਮ ਅੱਜ ਸ਼ਾਮਾਂ ਨੂੰ ਚੱਲ ਜਾਂਗੇ, ਕੋਈ ਗੱਲ ਨਹੀਂ।
ਸ਼ਾਮਾਂ ਨੂੰ ਚੱਲ ਜਾਂਗੇ, ਸਵੇਰ ਦੀ ਚੱਲ।
ਗੱਲ ਆ, ਨਾਲੇ ਨਾਨ ਨੂਨ ਭੱਜ ਜੂਗਾ।
ਵਿਹਲੇ ਹੁੰਨੇ ਆਪਾਂ।
ਆਪਣੇ ਅਰਬਨ ਸਟੇਟ ਆ ਨਾ ਇਹ?
ਹਾਂਜੀ।
ਆ ਦਰਸ਼ਨ ਕਰ ਲਓ ਜੀ ਤੁਸੀਂ ਵੀ ਬਾਬਾ ਜੀ ਦੇ।
ਲੋ ਜੀ।
ਆ ਗ੍ਰੇਟਰ ਕੈਲਾਸ਼, ਹਾਂ।
ਗ੍ਰੇਟਰ ਕੈਲਾਸ਼।
ਅਰਬਨ ਸਟੇਟ ਕਿਹੜੀ ਸਾਈਡ ਤੇ? ਅਰਬਨ ਸਟੇਟ ਉੱਧਰ ਆ।
ਅਰਬਨ ਸਟੇਟ ਉਧਰਲੇ ਬੰਨੇ ਪੈਂਦਾ।
ਅਰਬਨ ਸਟੇਟ, ਹਾਂ। ਆ ਗ੍ਰੇਟਰ ਕੈਲਾਸ਼ ਚੈੱਕ ਕਰੋ ਵੀ ਉਹ ਤੁਸੀਂ।
ਲੋ ਜੀ।
ਬਹੁਤ ਮਹਿੰਗੀ
ਤਗੜੀ ਕਲੋਨੀ।
ਪਰ ਇਹਦੇ ਵਿੱਚ ਵੀ ਹਾਲ ਬਹੁਤ ਮਾੜਾ ਹੋਇਆ ਪਿਆ ਵਾ।
ਇੱਥੇ ਦੀ ਆਪਣੀ ਕਲੋਨੀ ਸਹੀ ਆ ਭਾ।
ਇੱਧਰ ਇੱਕ ਤੋਂ ਇੱਕ ਕੋਠੀ ਆ, ਇੱਕ ਤੋਂ ਇੱਕ। ਜੇ ਵੇਖਿਆ ਜਾਏ ਬਟਾਲੇ ਦੇ ਹਿਸਾਬ ਨਾਲ ਇੱਥੇ ਇੱਕ ਤੋਂ ਇੱਕ ਕੋਠੀ ਆ। ਓਏ ਭਰਾਵਾ, ਕਿੱਧਰ ਲੈ ਆ?
ਕਹਿੰਦੇ ਆ ਵਾ। ਕੋਠੀਆਂ ਚੈੱਕ ਕਰੋ ਤੁਸੀਂ।
ਬਹੁਤ ਸੋਹਣੀਆਂ ਕੋਠੀਆਂ।
ਤੇ ਸੜਕਾਂ ਚੈੱਕ
ਓਏ ਹੋਏ। ਆ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਗੇਟ ਦਾ, ਬਹੁਤ ਹੀ ਜ਼ਿਆਦਾ ਸੋਹਣਾ।
ਕੋਠੀ ਦਾ ਡਿਜ਼ਾਈਨ।
ਕੋਠੀ ਵੀ ਬਹੁਤ ਸੋਹਣੀ ਬਣਾਈ ਗਏ ਨੇ। ਸਲੂਟ ਆ ਵੀਰ ਨੂੰ, ਬਹੁਤ ਸੋਹਣੀ ਕੋਠੀ ਬਣਾਈ। ਮੌਸਮ ਵਾਕਿਆ ਬਹੁਤਾ ਘੈਂਟ ਹੀ ਯਾਰ ਅੱਜ। ਜੇ ਹੁਣ ਇਹਦਾ ਕੋਈ ਪਤਾ ਨਹੀਂ, ਹੁਣੇ ਬੱਦਲ ਉੱਡ ਜੇ ਤੇ ਨਾਲ ਹੀ ਧੁੱਪ ਲੱਗ ਜੇ। ਮੇਰੀ ਗੱਲ ਸੁਣ, ਇਹ ਕੈਮਰੇ 'ਚ ਹੀ ਸੋਹਣਾ ਲੱਗਣ ਡਿਆ ਵਾ, ਆਪ ਵੇਖੀਏ ਤੇ ਚਿੱਟਾ ਚਿੱਟਾ ਹੀ ਆ, ਕੈਮਰੇ 'ਚ ਕਾਲਾ ਕਾਲਾ ਨਾ, ਉਹ ਵੀ ਬਹੁਤਾ ਹੀ ਸੋਹਣਾ ਲੱਗਣ ਡਿਆ ਵੇ।
ਵੀਰ ਜੀ, 1.5 ਲੱਖ ਰੁਪਏ ਖਰਚਾ ਫੋਨ ਦਾ।
ਇਹ ਵੀ ਕਹਿ ਸਕਦੇ।
1.5 ਲੱਖ ਰੁਪਏ ਐਵੇਂ ਥੋੜਾ ਖਰਚਾ ਜੇ।
ਐਪਲ ਵਾਲਿਆਂ ਨੂੰ ਐਵੇਂ ਥੋੜਾ ਲੋਕੀ ਪਸੰਦ ਕਰਦੇ। ਹਾਂਜੀ, ਆ ਵੀ ਘਰ ਤੁਹਾਨੂੰ ਪਤਾ ਹੀ ਹੋਊਗਾ ਕਿਹਦਾ ਆ। ਇਹ ਵੀ ਬਹੁਤ ਫੇਮਸ ਸਿੰਗਰ ਆ, ਬਹੁਤ ਜ਼ਿਆਦਾ ਫੇਮਸ ਸਿੰਗਰ ਆ। ਜੇ ਨਾਂ ਲਿਆ ਕੀ ਵਾ ਕਾਪੀਰਾਈਟ ਆ ਜੇ, ਤਾਂ ਕਰਕੇ ਨਾਂ ਨਹੀਂ ਲੈਣ ਡੇ। ਸੋ ਗਲੀਆਂ ਦਾ ਮਾੜਾ ਹੀ ਹਾਲ ਆ ਯਾਰ ਇੱਧਰ।
ਆਹ ਕਲੋਨੀ ਇਹ ਤਗੜੀ ਤੋਂ ਤਗੜੀ ਕਲੋਨੀ ਦੇ ਅੰਦਰ ਆਂਦੀ ਆ, ਅੰਡਰ, ਸੌਰੀ।
ਹਾਂਜੀ, ਆਹ ਜਿਹੜਾ ਦੂਜਾ ਗੇਟ ਜਿਹੜਾ ਆਪਾਂ ਪਹਿਲਾਂ ਵਿਖਾਇਆ ਸੀ, ਜਿਹਦੇ ਤੇ ਲਿਖਿਆ ਸੀ ਅਰਬਨ ਸਟੇਟ, ਉਹ ਹੀਗਾ ਇਹਦਾ ਪਹਿਲਾ ਗੇਟ। ਇਹ ਹੈਗਾ ਦੂਜਾ, ਇਹ ਆਂਦਾ ITI ਵਾਲੀ ਸਾਈਡ ਤੇ ਆ ਇਹ। ਚੈੱਕ ਕਰ ਲਓ, ਇਹ ITI ਵਾਲੀ ਸਾਈਡ ਤੇ ਆ। ਆ ਨਾ, ਆਹ ਸਾਰਾ ITI ਆ ਜਿੰਨਾ ਵੀ ਆ ਇਹਦਾ। ITI ਦਾ ਤੁਹਾਨੂੰ ਗੇਟ ਵੀ ਵਿਖਾ
ਕੀ ਹਾਲ ਚਾਲ ਜੀ?
ਓਏ ਹੋਏ ਹੋਏ, ਵਿਊ ਬੜਾ ਸੋਹਣਾ ਹੁੰਦਾ ਇਸ ਦਾ।
ਵੀਰ ਜੀ
ਆ ਰਿਹਾ ITI ਦਾ ਮੇਨ ਗੇਟ, ਪਹਿਲਾ ਗੇਟ ਜਿਹਨੂੰ ਕਹਿ ਦਈਏ ਬਟਾਲੇ ਦੇ। ਜੇ ਆਪਾਂ ਉਧਰੋਂ ਐਂਟਰ ਹੁੰਦੇ ਆ, ਉਧਰੋਂ ਪਹਿਲਾ ਗੇਟ ਉਹ ਆ, ਇੱਧਰੋਂ ਆ ਵਾ। ਮੇਨ ਗੇਟ ਇਹੀ ਆ, ਇੱਧਰ ਆਰਮੀ ਦੀ ਕੰਟੀਨ ਵਗੈਰਾ ਇਹੋ ਗੇਟ ਤੇ ਆ। ਨਾ ਬਹੁਤ ਵੱਡਾ ਧੱਕਾ ਹੋ ਗਿਆ ਇੱਕ। ਜਿਹੜੀ ਕਲੋਨੀ ਤੇ ਆਪਾਂ ਗਏ ਸੀ ਅਰਬਨ ਸਟੇਟ, ਉਹ ਕਲੋਨੀ ਤੁਹਾਨੂੰ ਫਿਰ ਦੁਬਾਰਾ ਜਾਣਾ ਪੈਣ ਡਿਆ।
ਉਹ ਵੀਰ ਜੀ,
ਕਿਉਂ ਜਾਣਾ ਪੈਣ ਡਿਆ ਤੁਹਾਨੂੰ ਹੁਣ ਇਹ ਵੀਡੀਓ ਦੇ ਨਾਲ ਜੁੜੇ ਰਹੋ, ਤੁਹਾਨੂੰ ਦੱਸਦੇ ਆ ਕਿਉਂ ਜਾਣਾ ਪੈਣ ਡਿਆ। ਤੇ ਜੇ ਉਹ ਚੀਜ਼ ਨਾ ਲੈ ਕੇ ਆਉਂਦੇ ਤਾਂ ਫਿਰ ਸਾਨੂੰ ਘਰ ਨਹੀਂ ਵੜਨ ਦੇਣਾ ਉਹਨਾਂ ਨੇ। ਸੋ ਹੁਣ ਸਾਨੂੰ ਜਾਣਾ ਪੈਣਾ ਜ਼ਰੂਰੀ, ਤੇ ਬਣੇ ਰਹੋ। ਆਪਾਂ ਅੱਜ ਅੱਧਾ ਬਟਾਲਾ ਘੁੰਮ ਲਿਆ ਵਾ।
ਵਲੋਗ ਦੇ ਨਾਲ
ਘਰੋਂ ਆਪਾਂ ਜਿੰਮ ਲਾਉਣਾ ਸੀ, ਪਰ ਜਿੰਮ ਦਾ ਮਨ ਨਹੀਂ ਬਣਿਆ। ਵੀਰ ਜੀ, ਵੀਰ ਜੀ, ਤੇ ਇਹ ਆਪਾਂ ਆ ਗਏ ਹੁਣ ਕਾਹਨੂੰਵਾਨ ਰੋਡ ਤੇ। ਤੇ ਵਲੋਗ ਵਧੀਆ ਲੱਗਿਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਆਪਾਂ ਇਦਾਂ ਹੀ ਆਪਣਾ ਫਨ ਸ਼ਨ ਜਿੰਨਾ ਵੀ ਕਰਦੇ ਆ ਤੁਹਾਨੂੰ ਵਿਖਾਉਂਦੇ ਰਿਹਾ ਕਰਾਂਗੇ। ਤੇ ਥੋੜੇ ਦਿਨਾਂ ਤੱਕ ਅਸੀਂ ਆਪਣਾ ਫੇਸ ਵੀ ਵਿਖਾਵਾਂਗੇ। ਹਲੇ ਨੂੰ ਸੰਗ ਹੁੰਦੀ ਹੈ ਜੀ, ਸੰਗ ਹੁੰਦੀ ਆ। ਤੇ ਕੋਈ ਨਾ, ਥੋੜੇ ਦਿਨਾਂ ਤੱਕ ਲੈ ਕੇ ਆਵਾਂਗੇ। ਇਹ ਹੈਗਾ ਆਪਣਾ ਕਾਹਨੂੰਵਾਨ ਰੋਡ, ਤੇ ਵਲੋਗ ਦੇ ਨਾਲ ਬਣੇ ਰਿਹਾ ਕਰੋ, ਵਧੀਆ ਵਧੀਆ ਸਪੋਰਟ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਦੱਬ ਕੇ ਸ਼ੇਅਰ ਕਰ ਦਿਓ।
ਸਪੋਰਟ ਕਰਿਓ।
ਹਾਂਜੀ, ਆਹੀ ਗੇਟ ਸੀ ਨਾ ਜਿੱਥੋਂ ਆਪਾਂ ਗਏ ਸੀ, ਸਾਨੂੰ ਫੇਰ ਆਉਣਾ ਪਿਆ ਮੁੜ ਕੇ। ਆਹ ਵੇਖ ਲਓ ਜੀ, ਆਹ ਵੇਖ ਲਓ ਜੀ, ਕੀ ਕਰ ਸਕਦੇ ਆ। ਫਿਰ ਤੋਂ ਇੱਕ ਵਾਰੀ ਦਰਸ਼ਨ ਕਰਾ ਦਈਏ ਗੁਰੂ ਮਹਾਰਾਜ ਦੇ, ਕਰ ਲਓ ਦਰਸ਼ਨ। ਤੇ ਇਹ ਵੀ ਸਵਾਬ ਹੀ ਹੁੰਦਾ ਵਾ ਤੁਹਾਨੂੰ।
ਆਈ ਕੜੀ ਪੱਤਾ, ਆਈ ਕੜੀ ਪੱਤਾ ਲੱਗਾ,
ਦੂਜੀ ਵਾਰੀ ਵੇਖ ਲਓ ਦਰਸ਼ਨ ਕਰਾ ਤੇ ਬਾਬਾ ਜੀ ਦੇ।
ਕੜੀ ਪੱਤਾ।
ਹਾਂ ਭੱਟਾ ਜੀ, ਕਿੱਥੇ ਲੈ ਚੱਲੇ ਜੇ? ਕਾਦੀਆਂ ਤੇ ਨਹੀਂ ਲੈ ਚੱਲੇ ਕਿਤੇ ਭੁਲੇਖੇ ਨਾਲ?
ਨਹੀਂ ਵੀਰ ਜੀ, ਕਾਦੀਆਂ ਦੇ ਨਹੀਂ ਚੱਲੇ
ਪਤਾ ਤੁਹਾਡਾ ਕੋਈ ਨਹੀਂ ਆ, ਕਾਦੀਆਂ ਵੀ ਤੁਹਾਡੀ ਕਰੀ ਦੀ ਹੈਗੀ, ਮੈਨੂੰ ਪਤਾ ਡੋਸਿਆਂ ਦੀ। ਗੁਰੂ ਜੀ, ਤੁਸੀਂ ਉੱਧਰ ਤੇ ਨਹੀਂ ਲੈ ਚੱਲੇ?
ਵੀਰ ਜੀ, ਉਹਨਾਂ ਨੂੰ ਲੱਗ ਜਾਣਾ ਪਤਾ।
ਉਹ ਭਰਾਵਾ ਮੋੜ ਲਾ, ਆਹ ਨਾ ਪਾਲਾ, ਘਰ ਚੱਲੀਏ।
ਬਸ ਆਹ ਇੱਥੇ ਪਹੁੰਚਣ ਲੱਗੇ ਆਪਾਂ।
ਬਟਾਲੇ ਤੋਂ 3-4 ਕਿਲੋਮੀਟਰ ਦੂਰ ਕੜੀ ਪੱਤਾ ਲੈਣ ਵਾਸਤੇ ਆਇਆ ਤੇ ਦੱਸਣ ਵੀ ਨਹੀਂ ਡਿਆ ਮੈਨੂੰ। ਆਂਦਾ ਤੈਨੂੰ ਮੈਂ ਉੱਥੇ ਜਾ ਕੇ ਦੱਸਣਾ ਵਾ। ਭਰਾਵਾ ਮੈਨੂੰ ਦੱਸ ਦਿੰਦਾ, ਮੈਂ ਬਟਾਲਿਓ ਪਤਾ ਕਰ ਦੇਣਾ ਸੀ ਕਿਸੇ ਨਾ ਕਿਸੇ ਕੋਲ। ਬਹੁਤ ਔਖਾ ਭਰਾਵਾ ਤੇਰਾ ਮੋਟੇ ਤੋਂ ਮੈਨੂੰ ਕਿੱਥੇ ਆ ਇੰਨਾ ਕੀ ਲੈਣਾ ਵਾ?
ਨਹੀਂ ਹੋਰ ਲੈਣਾ ਵੀਰ ਜੀ।
ਠੀਕ ਆ ਭਾਜੀ, ਇੰਨੀ ਦੂਰ ਕੜੀ ਪੱਤਾ ਲੈਣ ਆਇਆ ਵੇਖ ਲਓ ਜੀ ਇਹ। ਮੈਨੂੰ ਭਰਾਵਾ ਤੂੰ ਬਟਾਲੇ ਦੱਸ ਦਿੰਦਾ।
ਵੀਰ ਜੀ, ਸਾਂਬਰ ਦਾ ਸਵਾਦ ਇੱਥੋਂ ਆਉਂਦਾ ਜੀ, ਇੱਥੇ ਟੇਸਟ ਕਹਾਂ ਹੈ?
ਇਹ ਆਪਣੇ ਭਰਾ ਦੀ ਦੁਕਾਨ ਆ ਡੋਸੇ ਵਾਲੀ, ਸਾਊਥ ਇੰਡੀਅਨ ਡੋਸਾ।
ਟੇਸਟ ਕਹਾਂ ਹੈ? ਟੇਸਟ ਯਹਾਂ ਪੇ ਹੈ
ਉਹਦੇ ਵਿੱਚ ਫਿਰ ਇਹ ਪੈਂਦਾ। ਇਹ ਨਾ ਸੋਚੋ ਕਿ ਇਦਾਂ ਪਾ ਦੇਣਾ, ਇਹਨੂੰ ਪੂਰਾ ਹੀ ਧੋਣਾ ਵਾ, ਇਹਨੂੰ ਪੂਰਾ ਧੋ ਕੇ ਐ ਸਾਫ਼ ਸੂਫ ਕਰਕੇ ਫੇਰ ਹੀ ਪਏਗਾ ਡੋਸੇ 'ਚ, ਇਦਾਂ ਨਹੀਂ ਪਏਗਾ। ਇਹ ਨਹੀਂ ਸਾਊਥ ਇੰਡੀਅਨ ਮਦਰਾਸੀ ਡੋਸਾ ਫੇਮਸ, ਚੀਜ਼ਾਂ ਲੱਭ ਲੱਭ ਕੇ ਪਾਉਂਦੇ ਆ, ਲੱਭ ਲੱਭ ਕੇ।
ਵੀਰ ਜੀ।
ਹੈਂ ਠੀਕ ਆ ਜੀ,
ਹੁਣ ਤੂੰ ਵੀ ਕੱਲਾ ਕੜੀ ਪੱਤਾ ਪਾ ਕੇ ਸਾਂਬਰ ਦਾ ਸਵਾਦ ਨਾਲ ਲੱਭਿਆ ਹੋਣਾ।
ਇਦਾਂ ਸਾਂਬਰ ਥੋੜਾ ਬਣ ਜਾਊਗਾ। ਇਹ ਤੁਹਾਨੂੰ ਹੁਣ ਆਪਾਂ ਸਾਰੀਆਂ ਕੀ ਕਹਿ ਦਿੰਦੇ ਓਏ ਉਹ
ਇੰਗਰੀਡੀਐਂਟਸ
ਜਿੰਨੀਆਂ ਵੀ ਆਪਾਂ ਚੀਜ਼ਾਂ ਐਡ ਕਰਦੇ ਆ ਵਿੱਚ, ਸਾਰਾ ਕੁਝ ਥੋੜਾ ਦੱਸ ਦਾਂਗੇ ਤੁਹਾਨੂੰ। ਇਹ ਸਿਰਫ ਤੁਹਾਨੂੰ ਕੜੀ ਪੱਤਾ ਦੱਸਿਆ ਵਾ। ਤੁਸੀਂ ਜੇ ਕੜੀ ਪੱਤਾ
ਤੁਸੀਂ ਸਾਡੇ 25K ਕਰਾ ਦਿਓ ਤੇ ਤੁਹਾਨੂੰ ਦੱਸ ਦਾਂਗੇ।
ਜੇ ਤੁਸੀਂ ਕੜੀ ਪੱਤਾ ਪਾ ਕੇ ਡੋਸਾ ਬਣਾ ਸਕਦੇ ਤੇ ਬਣਾ ਲਿਓ, ਇਹ ਕਦੀ ਵੀ ਨਹੀਂ ਬਣਨਾ। ਬਸ ਬਹੁਤ ਆ, ਤੋੜ ਲਾ ਥੋੜੇ ਜਿਹੇ ਹੋਰ।
ਬਸ
ਚਲੋ ਜੀ, ਚੱਲੀਏ ਹੁਣ ਵਾਪਸ। ਭਰਾਵਾ ਮੈਨੂੰ ਦੱਸ ਦਿੰਦਾ, ਮੈਂ ਅੱਜ ਜਾ ਕੇ ਲੱਭਦਾ ਵਾਂ ਆਪਣੇ ਉੱਧਰ ਵੀ ਜੇ ਕੜੀ ਪੱਤਾ ਹੋਇਆ ਤੇ।
ਤੁਸੀਂ ਕਹੋਗੇ ਸਾਂਬਰ ਬਣਾਉਣਾ ਸਿੱਖਣਾ ਵਾ ਤੇ ਸਾਡਾ 24 25K ਕਰਾ ਦਿਓ ਤੇ ਤੁਹਾਨੂੰ ਇੰਗਰੀਡੀਐਂਟ ਤੁਹਾਨੂੰ ਦੱਸ ਦਾਂਗੇ,
ਹਾਂ ਹਾਂ, ਪੂਰਾ ਇਹਦੇ ਨਾਲ ਦਾ ਪੂਰਾ ਅਸਲੀ ਸਾਂਬਰ ਜਿਹੜਾ ਅਸੀਂ ਦੁਕਾਨ ਤੇ ਲਾਉਂਦੇ ਆ।
ਜੋ ਜੋ ਕੀ ਕੀ ਪੈਂਦਾ ਸਭ ਕੁਝ ਤੁਹਾਨੂੰ ਦੱਸ ਦਾਂਗੇ।
ਹਾਂਜੀ, ਸਾਰਾ ਕੁਝ ਦੱਸਾਂਗੇ ਗੁਰੂ ਜੀ।
ਬਸ 25K ਕਰਾ ਦਿਓ।
ਮੀਂਹ ਆ ਗਿਆ ਗੁਰੂ ਜੀ, ਹੁਣ ਤੇਜ਼ ਜਾਣ ਤੋਂ, ਮੀਂਹ ਆ ਗਿਆ ਤੇ ਅਸੀਂ ਭੇਜ ਜਾਣਾ ਜੇ। ਚਲੋ ਠੀਕ ਆ ਜੀ, ਬਣੇ ਰਹੋ ਵਲੋਗ ਦੇ ਨਾਲ, ਤੁਹਾਨੂੰ ਅੱਗੇ ਅੱਗੇ ਸਾਰੇ ਡਿਟੇਲ ਦੱਸਦੇ ਆ।
ਬਾਏ।
ਬਾਏ ਜੀ, bye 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 bye. ਖਿੱਚ ਕੇ ਜਾਣ। ਆਹ ਵੇਖੋ ਉਹਨਾਂ ਨੇ ਖਲਾਰਾ ਕਿੱਦਾਂ ਪਾਇਆ ਵਾ। ਮੋਟੇ ਲੰਘਣ ਨਹੀਂ ਡਿਆ ਤੈਨੂੰ?
ਇੱਕੋ ਬਾਈਟ ਰਹਿ ਗਿਆ ਜੇ, ਸਾਰਾ ਲੰਘਣ ਦੀ ਕੋਸ਼ਿਸ਼ ਕਰਨੀ, ਲੰਘਣ ਨਹੀਂ ਡਿਆ। ਮੇਰੀ ਤਾਂ ਵੀ ਛੱਡੋ, ਉੱਧਰ ਵੇਖੋ।
ਆਹ ਮੋਹਿਤ ਤੇਰਾ ਹੀ ਆ ਸਾਰਾ।
ਹੈ ਨਹੀਂ ਖਾਧਾ ਜਾਣ ਡਿਆ।
ਮੋਟੇ ਖਾਣ ਨਹੀਂ ਡਿਆ।
ਬਾ ਖਾ ਲੱਗਾ ਪਾ ਸਾਲੇ ਬਰਗਰ ਏਡਾ ਹੁੰਦਾ, ਤੁਸੀਂ ਤੇ ਸਾਲੇ ਏਡਾ ਵੱਡਾ ਲੈ ਕੇ ਦੇ ਦਿੱਤਾ, ਨਾ ਮੂੰਹ ਜੋਗਾ ਨਾ ਕਿਤੇ ਗਾਂਹ ਜੋਗਾ। ਮੇਰੀ ਤੇ ਛੱਡ,
ਆ ਇੱਥੇ ਬੱਸ ਹੋ ਗਈ ਮੇਰੀ ਆਣ ਕੇ, ਹੁਣ ਨਹੀਂ ਖਾਧਾ ਜਾਣ ਡਿਆ।
ਮੇਰੀ ਛੱਡ, ਉੱਧਰ ਵੇਖ ਉਹਦੀ
ਖਾ ਮਾਮਾ, ਪੈਸੇ ਖਰਚੇ ਹੁਣ।
ਹੁਣ ਸਾਲਾ ਲਿਫਾਫਾ ਵੀ ਗਲ ਗਿਆ ਵਾ ਪਿਆ।
ਇੱਥੇ ਬੱਸ ਹੋ ਗਈ ਹੁਣ ਬਸ, ਇਹ ਤੋਂ ਅੱਗੇ ਨਹੀਂ ਜੇ ਖਾਧਾ ਜਾਣ ਡਿਆ।
ਰਹਿ ਗਈ ਏਡੀ।
ਉਦਾਂ ਮੈਂ ਡੋਸਾ ਖਾਣਾ ਸੀ, ਹੁਣ ਡੋਸਾ ਵੀ ਨਹੀਂ ਖਾਧਾ ਜਾਣਾ।
ਸਾਲੇ ਬਰਗਰ ਏਡਾ।
ਗੁੱਸਾ ਕਰ ਗਿਆ ਈ ਉਹ।
ਫੋਨ ਨਹੀਂ ਮਕਾ ਦੋ ਹੋਣਾ ਨਹੀਂ ਯਾਰ ਫੇ।
ਉਹ ਤੇਰਾ ਗੁੱਸਾ ਕਰ ਗਿਆ ਈ ਸਾਲਿਆ, ਉਹ ਤੇਰਾ ਗੁੱਸਾ ਕਰ ਗਿਆ। ਹਾਂ, ਜੱਫੀ ਪਾ ਕੇ ਮਿਲ, ਜੱਫੀ ਪਾ ਕੇ ਮਿਲ ਭਰਾ ਨੂੰ।
ਏ ਠੀਕ ਹੈ, ਮੇਰੇ ਕੰਬਲੇ ਬੰਦ ਨੇ।
ਗਾਂਜਾ ਬਰੋ ਤੇ ਕਰ,
ਚਿੜੇ ਗਾਂਜਾ ਬ్రో, ਗਾਂਜਾ ਬ్రో, ਅੱਜ ਫੇਰੇ ਮਾਂਜਾ ਬ్రో, ਮਾਂਜਾ ਬ్రో, ਗਾਂਜਾ ਬ్రో, ਅੱਜ ਇਹ ਕੰਪਨੀ ਆ ਪਿੰਡ ਭਲੌਰਾ ਪਠਾਨਕੋਟ।
ਆਪਣਾ ਘਰ ਤੇ ਦੱਸ, ਪਿੰਡ ਦੱਸ ਆਪਣਾ ਕਿੱਥੋਂ ਦਾ ਵਾ।
ਇਹ ਕੀ ਆ?
ਆਹ ਖਾ ਪਹਿਲੇ ਮੇਰਾ ਭਰਾ ਤੂੰ।
ਇਹ ਕੜੀ ਚੌਲ ਆ,
ਕੀ ਆ ਇਹ?
ਕੜੀ ਚੌਲ
ਕੀ ਖਾਣ ਲੱਗਾ ਤੂੰ?
ਆਲੂ।
ਆਲੂ ਨਹੀਂ ਆ ਮਾਮਾ ਇਹ।
ਮਾਮਾ ਮੈਨੂੰ ਖੱਟਾ ਖੱਟਾ ਤੇ ਉਹ ਹੈਗਾ ਆ,
ਉਹ ਐਨਕਾਂ ਤੇਰੀਆਂ ਭੈਣ ਚ ਪੀਲੀਆਂ ਤੇ ਖੱਟਾ ਦਿਖਣਾ ਤੈਨੂੰ।
ਮੈਂ ਕਿਹਾ ਰੰਗ ਉੱਡ ਗਿਆ।
ਉਹ ਤੇਰੀ ਫੈਨ ਫੋਲੋਇੰਗ ਵੇਖ ਲਾ, ਤੈਨੂੰ ਘਰੋਂ ਵੇਖਣ ਆਇਆ ਸਪੈਸ਼ਲ ਉਹ। ਉਹ ਇਹਦਾ ਘਰੋਂ ਵੇਖਣ ਆਇਆ ਤੈਨੂੰ। ਐਨਕਾਂ ਲਾ ਸਾਲਿਆ, ਬੇਇੱਜ਼ਤੀ ਕਰਵਾਉਣ ਡਿਆ ਵਾ। ਆ ਇਹਨਾਂ ਕਰ ਗੱਲ।
ਗਾਂਜਾ ਬ్రో, ਗਾਂਜਾ ਬ్రో, ਅਣ ਅੱਖ ਤੱਕ ਬ్రో, ਮੇਰੇ ਕਰਕੇ ਬ్రో, ਗਾਂਜਾ ਬ్రో।
ਇਹ ਸੰਗਦਾ ਵਾ, ਸੰਗਦਾ ਵਾ।
ਸੰਗਦਾ ਨਹੀਂ, ਇਹ ਮੰਗਦਾ ਕੋ
ਨਹੀਂ ਨਹੀਂ, ਆਪਣਾ ਭਰਾ ਵਾ, ਚੱਲ ਕਰ ਕੋਈ ਪੇਸ਼।
ਦੱਸ। ਉਹਨਾਂ ਨੇ ਪਰੋਣਾ ਟਾਟਾ ਫੇਰਿਆ ਗਿਆ ਈ, ਕਹਿੰਦੇ ਕੰਧਾਂ ਵਿੱਚ ਉਂਗਲੀਆਂ ਪਾਉਣ ਲੱਗ ਪਈ, ਮੇਰੀ ਵੀਰੇ ਹਾਜ਼ਰੀ ਚਰਾਉਣ ਲੱਗ ਪਏ। ਏ ਏ ਕਾਪੀ ਨਾ ਕਰਾਇਆ ਕਰੋ, ਪੜ ਕੇ ਬੜ ਕਰਦੇ ਰਾਜ।
ਓਏ ਝੂਠ ਨਹੀਂ ਬੋਲਣਾ, ਝੂਠ ਨਹੀਂ ਬੋਲਣਾ, ਸੱਚੀ ਵੀਡੀਓ ਬਣਦੀ। ਕੁੜੀ ਸੈੱਟ ਹੈਗੀ ਕਿ ਨਹੀਂ ਹੈਗੀ?
ਹੈਗੀ ਸੀ, ਛੱਡਤੀ ਹੁਣ ਬਾਂਹ ਦਾ ਨੰਬਰ ਹੀ ਰਹਿ ਗਿਆ।
ਕਿਉਂ? ਵਿਖਾ ਨੰਬਰ ਵਿਖਾ। ਤੰਗ ਕਰਦੀ ਸੀ?
ਤੰਗ ਨੀ, ਕਹਿੰਦੀ ਵਿਆਹ ਮੰਗ। ਮੈਂ ਕਿਹਾ ਵਿਆਹ ਮੇਰਾ ਹਾਲੇ ਜੀ ਨਹੀਂ ਕਰਦਾ।
ਕਹਿ ਮੈਂ ਭੈਣ ਨਜ਼ਾਰੇ ਲੈਣ ਆਇਆ ਦੁਨੀਆ ਦੇ।
ਆਹ ਨਜ਼ਾਰੇ ਲੈਣਾ ਜ਼ਿੰਦਗੀ, ਨਜ਼ਾਰੇ ਕਦੀ ਆਈ ਜਾਂਦੇ ਆ ਤੇ ਕਦੇ ਜਾਈ, ਵਿਆਹ ਕਦੀ ਕਰਾਈ ਜਾਂਦੇ ਆ ਤੇ ਕਦੀ ਤੜਾਈ ਵਿਆਹ ਕਦੀ।
ਕੱਲ ਕਿੰਨੇ ਵਜੇ ਆਏਗਾ ਇੱਥੇ?
5 ਵਜੇ, 5
ਪੱਕਾ?
ਕੱਲ ਭੈਣ ਆਪਾਂ
ਨੰਬਰ ਵਿਖਾ, ਨੰਬਰ ਨੂੰ ਦੇਣਾ ਆਪਣਾ ਸੌਣ ਲੱਗਾ ਮੇਰੇ ਕੋਲ ਜਾ ਕੇ।
ਅੱਜ ਦੀ ਨਾਲ ਦੀ
ਏਦਾਂ ਲਿਖ ਲੈ ਮਾਮਾ, ਏਦਾਂ ਕੀ ਪਤਾ ਲੱਗ।
ਇਹ ਨੰਬਰ ਹੈ ਕਿਹਦਾ ਵਾ?
ਨਾਲ ਦੀ ਦਾ।
ਨਾਲ ਦੀ ਦਾ ਵਾ?
ਆਹੋ, ਸੱਤਾ ਲਾਉਣ ਘਰ ਦਾ ਨਹੀਂ, ਪੁੱਠਾ ਲਾਉਣ ਘਰ ਦਾ, ਸੱਤਾ ਲਾਉਣ ਘਰ ਨਾਲ ਦੀ ਦਾ।
ਅੱਛਾ, ਜੇ ਐ ਨੂੰ ਲਾਵਾਂਗੇ ਨਾਲ ਦੀ ਦਾ ਤੇ ਜੇ ਇਧਰੋਂ ਐ ਨੂੰ ਲਾਵਾਂਗੇ ਤੇਰਾ।
ਹਾਂ ਹਾਂ,
ਓ ਵਾਹ ਤੇਰੇ।
ਉਹ ਤੈਨੂੰ ਤਾਂ ਸਾਲਾ ਕੋਈ ਨੰਬਰ ਵੀ ਸਟਾਰਟ ਹੁੰਦਾ।
ਕਿਆ ਹੀ ਬਾਤਾਂ ਨੇ ਉਹ ਸੱਜਣਾ।
ਤੂੰ ਤਾਂ ਫੁੱਦੂ ਬੰਦਿਆ ਆਪਣਾ। ਨੰਬਰ ਦੀ ਗੱਲ ਕੀਤੀ ਨਾ ਇਹਨੇ। ਹਾਂ ਵੇ, ਇਧਰੋਂ ਸਟਾਰਟ ਹੁੰਦਾ, ਇਧਰੋਂ ਨਹੀਂ।
ਸੁੱਕਾ ਵੇ ਕਰਾ ਕੇ ਬਹਿ ਗਿਆ ਸੀ।
ਆ ਵੇ।
ਠੀਕ ਆ।
ਹਾਂ ਹਾਂ।
ਮੈਂ ਤਾਂ ਹੈਗਾ ਨਾ ਫੁੱਦੂ ਫਿਰ ਤਾਂ।
ਓਹੋ ਓਹੋ।
ਅਰੇ ਇਹ ਜਾ ਕੇ ਛੱਡੀ ਆ ਮੇਰੇ ਵੀਰ ਪਤੰਦਰ ਨੇ, ਮੈਂ ਉੱਥੇ ਬੁੱਲ ਮਿਲਦੇ ਜਿੱਥੇ ਲਾਲੀ ਲੱਗਦੀ ਹੋਊ।
ਇਹਦੀ ਨਾਲ ਦੀ।
ਇਹਦੇ ਨਾਲ ਵੀ, ਇਹਦੇ ਨਾਲ ਵੀ, ਇਹਦੇ ਨਾਲ, ਇਹਦੇ ਨਾਲ।
ਅੱਜ ਤੱਕ ਅਰੇ ਇਹ ਜਾ ਕੇ ਛੱਡੀ ਆ ਮੇਰੇ ਵੀਰ।
ਮੁੱਛਾਂ ਤੇ ਨਹੀਂ ਯਾਰ ਤੇਰੀਆਂ।
ਪਾਪਾ ਲੈ ਗਿਆ। ਪਾਪਾ ਕਹਿੰਦਾ ਅਗਲੇ ਸਾਲ, ਪਾਪਾ ਕਹਿੰਦਾ ਅਗਲੇ ਸਾਲ ਪੱਕਾ, ਕਹਿੰਦਾ ਅਗਲੇ ਸਾਲ ਆਉਂਗੇ।
ਕੱਲ ਕਿੰਨੇ ਵਜੇ ਆਏਗਾ ਇੱਥੇ? ਇਹਨਾਂ ਓਏ ਇਹਨੂੰ ਕੱਲ ਦੋ ਟੀ-ਸ਼ਰਟਾਂ ਲਿਆ ਕੇ ਦੇਣੀਆਂ।
ਕੱਲ 5:30 ਵਜੇ ਬਾਈ ਟਾਈਮ ਹੋਊਗਾ ਜਦੋਂ ਤੇਰਾ ਵਿਆਹ ਹੋਊ ਤੇ ਮੇਰਾ ਮਹਿਲ ਹੋਊਗਾ।
ਇੱਥੇ ਲਾ ਕੇ ਆਉਣਾ ਇਹਨੂੰ।
ਜਾ ਲਾ ਮੇਰਾ ਵੀ। ਠੀਕ ਆ, ਫਿਰ ਮਿਲਦੇ ਆ ਸਵੇਰੇ, ਠੀਕ ਆ?
ਸਵੇਰੇ ਪੱਕਾ ਲਿਆ ਵੀ ਫਿਰ ਟੀ-ਸ਼ਰਟ।
ਓਕੇ, ਲਵ you ਆ। 5 ਵਜੇ ਆ ਜੀ।
5 ਵਜੇ ਦਾ ਆ ਵੀ ਪੂਰੇ 5 ਵਜੇ, ਪੂਰੇ 5 ਵਜੇ।
ਹੈ? ਪੂਰੇ 5 ਵਜੇ। ਚੱਲ ਠੀਕ ਆ।